ਦੋਸਤੋ, ਮੌਸਮ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਬਦਲਾਅ ਆਉਣਾ ਸ਼ੁਰੂ ਹੋ ਗਿਆ। ਜੇਕਰ India ਦੀ ਗੱਲ ਕਰੀ ਜਾਵੇ ਤਾਂ India ਦੇ ਵਿੱਚ ਵੀ ਠੰਡ ਹੈ ਜਿਹੜੀ ਉਹ ਸ਼ੁਰੂ ਹੋ ਗਈ ਹੈ। ਤਾਂ ਦੂਜੇ ਪਾਸੇ canada ਦੀ ਗੱਲ ਕੀਤੀ ਜਾਵੇ, canada ਦੇ ਵਿੱਚ ਅਕਸਰ ਮੌਸਮ ਠੰਡਾ ਰਹਿੰਦਾ ਏ, ਪਰ ਜਿਹੜੀ snowfall ਆ ਉਹ ਕਦੇ-ਕਦੇ ਹੁੰਦੀ ਹੈ। ਇਸੇ ਤਰ੍ਹਾਂ ਦੀ ਜਿਹੜੀ ਅਸੀਂ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਇਹ ਜਿਹੜਾ ਕੁਦਰਤੀ ਨਜ਼ਾਰਾ ਅੱਜ ਦੇਖਣ ਨੂੰ ਮਿਲਿਆ Brampton ਤੇ toronto ਦੇ ਵਿਚਕਾਰ ਦਾ ਏਰੀਆ, ਇਸ ਨੂੰ GTA ਕਿਹਾ ਜਾਂਦਾ। ਅੱਜ ਉੱਥੇ ਜਿਹੜੀ snowfall ਹੋਈ ਹੈ, snowfall ਦੇ ਆਨੰਦ ਮਾਣਨ ਦੇ ਲਈ ਦੂਰ ਦੁਰਾਡੇ ਤੋਂ ਲੋਕ ਉੱਥੇ ਆਉਂਦੇ ਨੇ, ਤਾਂ ਬਹੁਤ ਹੀ ਜ਼ਿਆਦਾ ਇੰਜੋਏ ਕੀਤਾ ਉੱਥੇ ਫੈਮਲੀਆਂ ਨੇ। ਦੇਖ ਸਕਦੇ ਹੋ ਤੁਸੀਂ ਵੈਦਰ ਹੈ ਜਿਹੜਾ ਕਿੰਨਾ ਸੋਹਣਾ ਹੋ ਗਿਆ। ਜਦੋਂ snowfall ਹੁੰਦੀ ਹੈ, ਚਿੱਟੀ ਚਾਦਰ ਜਿਹੜੀ ਇਸੇ ਤਰ੍ਹਾਂ canada ਦੀਆਂ ਰੋਡਾਂ ਤੇ ਵਿਛ ਜਾਂਦੀ ਹੈ। ਸੋ ਇਸ ਤਰ੍ਹਾਂ ਕਾਫੀ ਜ਼ਿਆਦਾ ਉੱਥੇ ਜਿਹੜੇ ਸੈਲਾਨੀ ਆਉਂਦੇ ਨੇ ਜਾਂ ਫਿਰ ਦੋਸਤ ਇੱਕ ਦੂਜੇ ਨੂੰ ਮਿਲਣ ਦੇ ਲਈ ਇਸ ਜਗ੍ਹਾ ਤੇ ਇਕੱਠੇ ਹੁੰਦੇ ਨੇ, ਉਹ ਕਾਫੀ ਜ਼ਿਆਦਾ ਜਿਹੜਾ ਇਸ snowfall ਦਾ ਆਨੰਦ ਮਾਣਦੇ ਨੇ। ਤਾਂ ਇਹ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ canada ਦੇ Brampton ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ snowfall ਦੇ ਨਾਲ ਪੂਰਾ ਹੀ ਏਰੀਆ ਚਿੱਟੀ ਚਾਦਰ ਦੇ ਵਿੱਚ ਤਬਦੀਲ ਹੋ ਗਿਆ। ਬਹੁਤ ਹੀ ਦਿਲਕਸ਼ ਨਜ਼ਾਰਾ। ਇਸ ਤਰ੍ਹਾਂ ਦਾ ਨਜ਼ਾਰਾ ਜਿਹੜਾ canada ਦੇ ਵਿੱਚ ਅਕਸਰ ਹੀ ਦੇਖਣ ਨੂੰ ਮਿਲਦਾ, ਪਰ ਜਦੋਂ ਇੱਥੇ ਆਪਣੇ Punjabi ਨੌਜਵਾਨ ਆਉਂਦੇ ਨੇ ਤਾਂ ਇਸ snowfall ਦੀ ਚਿੱਟੀ ਚਾਦਰ ਦੇ ਵਿੱਚ ਬਹੁਤ ਹੀ ਜ਼ਿਆਦਾ ਜਿਹੜਾ ਨੌਜਵਾਨਾਂ ਦੇ ਵੱਲੋਂ ਆਨੰਦ ਮਾਣਿਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਬਹੁਤ ਹੀ ਪਿਆਰੀਆਂ ਇਹ ਤਸਵੀਰਾਂ। canada ਵਿੱਚ ਵਸਦੇ ਜਿੰਨੇ ਵੀ Punjabi ਨੇ ਇਸ ਤਰ੍ਹਾਂ ਦੇ ਵੈਦਰ ਦੇ ਵਿਚਕਾਰ ਫਿਰ ਵੀਡੀਓਜ਼ ਬਣਾਉਂਦੇ ਨੇ, ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਮਿੱਤਰਾਂ ਨੂੰ ਭੇਜਦੇ ਨੇ, ਤਾਂ ਇੱਕ ਉਹਨਾਂ ਦੇ ਮਨ ਨੂੰ ਵੱਖਰੀ ਹੀ ਜਿਹੜੀ ਖੁਸ਼ੀ ਹੈ ਉਹ ਆਉਂਦੀ ਹੈ। ਤਾਂ India ਦੇ ਵਿੱਚ ਜੇਕਰ ਗੱਲ ਕਰੀਏ, India ਦੇ ਵਿੱਚ ਬਹੁਤ ਸਾਰੇ ਇਲਾਕੇ ਇਸ ਤਰ੍ਹਾਂ ਦੇ ਨੇ ਜਿੱਥੇ snowfall ਹੁੰਦੀ ਹੈ, ਪਰ ਸਾਲ ਦੇ ਕੁਝ ਕੁ ਹੀ ਦਿਨ ਹੁੰਦੀ ਹੈ। ਪਰ canada ਦੀ ਜੇਕਰ ਗੱਲ ਕੀਤੀ ਜਾਵੇ ਤਾਂ canada ਦੇ ਵਿੱਚ ਇਹ ਜਿਹੜੀ snowfall ਆ ਇਹ ਲਗਾਤਾਰ ਹੁੰਦੀ ਹੀ ਰਹਿੰਦੀ ਹੈ। ਕਾਫੀ ਟਾਈਮ ਇੱਥੇ ਜਿਹੜੀ ਬਰਫ਼ ਪੈਂਦੀ ਹੈ। ਤਾਂ canada ਦੇ Brampton ਤੇ toronto ਦੇ ਵਿਚਕਾਰ ਦਾ ਇਹ ਜਿਹੜਾ ਏਰੀਆ, ਇਸ ਨੂੰ GTA ਕਿਹਾ ਜਾਂਦਾ। ਇੱਥੇ ਅੱਜ ਬਰਫ਼ ਦੀ ਚਿੱਟੀ ਚਾਦਰ ਹੈ ਜਿਹੜੀ ਵਿਛੀ ਹੈ। ਦੇਖ ਰਹੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੀ snowfall ਉਹ ਹੋ ਰਹੀ ਹੈ। ਤਾਂ ਬਹੁਤ ਹੀ ਦਿਲਕਸ਼ ਨਜ਼ਾਰਾ। ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਬਹੁਤ ਪਿਆਰੀਆਂ ਲੱਗਦੀਆਂ ਨੇ ਜਦੋਂ ਤੁਸੀਂ ਆਪਣੇ ਆਪਣੇ ਫੋਨਾਂ ਦੇ ਵਿੱਚ ਕੈਪਚਰ ਕਰਦੇ ਹੋ, ਤਾਂ ਇਸ ਤਰ੍ਹਾਂ ਦੇ ਵੈਦਰ ਦੇ ਵਿੱਚ ਜਿਹੜਾ ਆਨੰਦ ਹੈ ਮਾਣਦੇ ਹੋ। ਤਾਂ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਇਹ ਜਿਹੜੀ snowfall ਹੋ ਰਹੀ ਹੈ। ਬਹੁਤ ਹੀ ਪਿਆਰਾ ਖੂਬਸੂਰਤ ਜਿਹੜਾ ਦ੍ਰਿਸ਼ ਹੈ ਤੁਹਾਨੂੰ ਕੈਮਰੇ ਦੀ ਅੱਖ ਦੇ ਨਾਲ ਅਸੀਂ ਦਿਖਾ ਰਹੇ ਹਾਂ। canada ਦੇ Brampton ਵਾਲੇ ਜਿਹੜੇ ਨੇ ਉਹ ਇਸ ਤਰ੍ਹਾਂ ਦੇ ਵੈਦਰ ਦੇ ਵਿੱਚ ਆਨੰਦ ਮਾਣਦੇ ਨੇ, ਆਪਣੇ ਦੋਸਤਾਂ ਨੂੰ, ਮਿੱਤਰਾਂ ਨੂੰ ਜਿਹੜੀਆਂ ਵੀਡੀਓਜ਼ ਬਣਾ ਕੇ ਭੇਜਦੇ ਨੇ। ਤਾਂ ਬਹੁਤ ਹੀ ਸੋਹਣੀਆਂ ਇਹ ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਜਿਹੜੀ ਬਰਫ਼ ਹੈ, snowfall ਇੱਥੇ ਹੋ ਰਹੀ ਹੈ। ਬਹੁਤ ਹੀ ਦਿਲਕਸ਼ ਨਜ਼ਾਰਾ। ਇਸ ਨਜ਼ਾਰੇ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਆਨੰਦ ਮਾਣਦੇ ਨੇ। ਤਾਂ ਬਹੁਤ ਹੀ ਪਿਆਰੀਆਂ ਤਸਵੀਰਾਂ, ਤੁਸੀਂ ਵੀ ਜ਼ਰੂਰ ਕਮੈਂਟ ਕਰਕੇ ਦੱਸਿਓ ਕਿ ਇਹ ਤਸਵੀਰਾਂ ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ ਨੇ ਔਰ ਤੁਹਾਨੂੰ ਜਿਹੜਾ snowfall ਵਾਲਾ ਜਦੋਂ ਬਰਫ਼ ਪੈਂਦੀ ਹੈ ਇਸ ਤਰ੍ਹਾਂ ਦਾ ਮੌਸਮ ਕਿਸ ਤਰ੍ਹਾਂ ਦਾ ਲੱਗਦਾ। ਜ਼ਰੂਰ ਆਪਣੀ ਜਿਹੜੀ ਰਾਏ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ ਦਿਓ।